ਸਭ ਤੋਂ ਪਹਿਲੀ ਗੱਲ ਤਾਂ ਮਾਪਿਆਂ ਨੂੰ ਇਹੀ ਬੇਨਤੀ ਹੈ ਕਿ ਲੜਕੇ, ਇਸ ਸਮੇਂ ਦੇ ਵਿੱਚ ਮੁੰਡੇ ਬਹੁਤ ਪਛੜ ਰਹੇ ਆ। ਅੱਜ ਦੀ ਪਰਫਾਰਮੈਂਸ ਦੀ ਅਸੀਂ ਗੱਲ ਲੈ ਲਈਏ ਤਾਂ ਸਾਡੇ ਕੋਲੇ ਪਲੱਸ 2 ਦੇ ਵਿੱਚ ਮੁੰਡੇ, ਪਲੱਸ 1, ਪਲੱਸ 2, 60 ਮੁੰਡੇ ਹੈ। ਉਹਨਾਂ ਵਿੱਚੋਂ ਸਿਰਫ ਦੋ ਨੇ ਪਾਰਟਿਸਪੇਸ਼ਨ ਕੀਤੀ ਹੈ। ਕਿੱਡੀ ਮਾੜੀ ਗੱਲ ਹੈ। ਔਰ ਕੁੜੀਆਂ ਅੱਗੇ ਆਉਂਦੀਆਂ ਨੇ, ਉਹ ਕਹਿੰਦੀ ਮੈਂ ਪਾਰਟਿਸਪੇਸ਼ਨ ਕਰਨੀ ਹੈ, ਉਹ ਕਹਿੰਦੀ ਮੈਂ ਕਰਨੀ ਹੈ, ਪਰ ਇਹਨਾਂ ਨੂੰ ਅਸੀਂ ਖਿੱਚ ਖਿੱਚ ਕੇ ਲੈ ਕੇ ਆਉਂਦੇ ਆ। ਇਹ ਵਧੀਆ ਗੱਲ ਨਹੀਂ ਹੈ। ਤੇ ਜਿੱਥੇ ਬੱਚਿਆਂ ਨੂੰ ਅਸੀਂ ਅਕਲ ਦੇਣੀ ਹੁੰਦੀ ਹੈ 6 ਘੰਟਿਆਂ ਵਿੱਚ, 18 ਘੰਟੇ ਮਾਪਿਆਂ ਕੋਲ ਰਹਿੰਦੀ ਹੈ, ਜ਼ਿਆਦਾ ਮਾਂ ਕੋਲ ਬੱਚਾ ਰਹਿੰਦਾ ਹੈ। ਇਸ ਕਰਕੇ ਆਪਣੇ ਬੱਚਿਆਂ ਵੱਲ ਧਿਆਨ ਦਿਓ, ਉਹਨਾਂ ਨੂੰ ਹੱਥੀਂ ਕੰਮ ਕਰਨ ਲਈ ਪ੍ਰੇਰਨਾ ਦਿਓ, ਉਹਨਾਂ ਨੂੰ ਜ਼ਿਆਦਾ ਝੁਕਾਓ ਨਾ। ਮੈਂ ਤਾਂ ਇਹੀ ਕਹਿੰਦੀ ਹਾਂ ਤੁਹਾਨੂੰ, ਜਿਹੜੀ ਅੱਜ ਦੇ ਸਮੇਂ ਵਿੱਚ ਪ੍ਰੋਬਲਮ ਆ ਰਹੀ ਹੈ, ਸਮੱਸਿਆ ਆ ਰਹੀ ਹੈ ਕਿ ਬੱਚੇ ਸਾਡੇ ਇਕੱਲੇ ਇਕੱਲੇ ਹੈ, ਉਹ ਇੰਨੇ ਲਾਡਲੇ ਹੈ ਕਿ ਉਹ ਕੁਝ ਵੀ ਨਹੀਂ ਕਰਦੇ, ਉਹ ਜਿਵੇਂ ਕਹਿੰਦੇ ਆ ਉਹਦੀ ਮਰਜ਼ੀ ਕਰਦੇ ਆ। ਇਹ ਵਧੀਆ ਗੱਲ ਨਹੀਂ ਹੈ। ਆਪਾਂ ਪਿੱਛੇ ਜਾਈਏ ਤਾਂ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਪਹਿਲਾਂ ਜਿਹੜੀ ਸਾਡੀ ਪੀੜ੍ਹੀ ਸੀ, ਉਹਨਾਂ ਨੂੰ ਮਾਪਿਆਂ ਨੇ ਬੜਾ ਝਿੜਕ ਕੇ ਰੱਖਿਆ ਤਾਂ ਬੜੀ ਸਿਆਣੀ ਬਣੀ। ਜਿਹੜੀ ਉਸ ਤੋਂ ਅਗਲੀ ਪੀੜ੍ਹੀ ਹੈ, ਸਾਡੇ ਬੱਚੇ ਹੈ ਜਿਹੜੇ ਉਸ ਜਨਰੇਸ਼ਨ, ਉਦੋਂ ਵੀ ਅੱਛੇ ਸੀਗੇ ਹੁਣ ਨਾਲੋਂ, ਪਰ ਹੁਣ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ। ਤੇ ਇਹ ਆਪਾਂ ਹੀ ਰਲ ਮਿਲ ਕੇ ਇਹਨਾਂ ਨੂੰ ਸੁਧਾਰਨਾ ਹੈ। ਸਾਡੀ ਪੂਰੀ ਕੋਸ਼ਿਸ਼ ਹੈ, ਮੈਂ ਤੇ ਕੌਰ ਸਿੰਘ, ਅਸੀਂ ਦੋਨੋਂ ਜਾਣੇ, ਸਾਡਾ ਪੂਰਾ ਫੋਕਸ ਬॉयਜ਼ ਤੇ ਹੁੰਦਾ ਹੈ, ਕਿਉਂਕਿ ਇਹ ਜਿਹੜੀਆਂ ਧੀਆਂ ਧਿਆਣੀਆਂ, ਇਹ ਤਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਬੜਾ ਕੁਝ ਕਰ ਜਾਂਦੀਆਂ ਨੇ, ਬੜੀ ਮਿਹਨਤ ਕਰਦੀਆਂ ਨੇ। ਪਤਾ ਨਹੀਂ ਕੁਦਰਤ ਵੱਲੋਂ ਇਹਨਾਂ ਨੂੰ ਇੰਨਾ ਟੈਲੈਂਟ ਦਿੱਤਾ ਰੱਬ ਨੇ ਕਿ ਬੜਾ ਕੁਝ ਕਰਦੀਆਂ। ਪਰ ਇਹਨਾਂ ਸਾਡੇ ਮੁੰਡਿਆਂ ਨੂੰ ਸੰਭਾਲਣ ਦੀ ਲੋੜ ਹੈ। ਇਸ ਸਕੂਲ ਤੇ ਤੁਸੀਂ ਇੰਨਾ ਵਿਸ਼ਵਾਸ ਕਰਦੇ ਹੋ ਕਿ ਬੜੀ ਵੱਡੀ ਗਿਣਤੀ ਵਿੱਚ ਤੁਸੀਂ ਸਾਨੂੰ ਆਪਣੇ ਬੱਚੇ ਦਿੱਤੇ ਹੋਏ ਆ, ਬਹੁਤ ਵੱਡੀ ਗਿਣਤੀ ਵਿੱਚ। ਖਾਸ ਕਰਕੇ ਜਿਹੜਾ ਸਾਡਾ ਨਾਲ ਹੀ ਹਰਿਆਣੇ ਦੇ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚੋਂ ਵੀ ਬੜੀ ਗਿਣਤੀ ਵਿੱਚ ਬੱਚੇ ਆਉਂਦੇ ਹੈ। ਔਰ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਤੁਸੀਂ ਮੈਨੂੰ ਬੜਾ ਸਤਿਕਾਰ ਦਿੱਤਾ ਹੈ। 95 ਤੋਂ ਇਹ ਸਕੂਲ ਖੁੱਲ੍ਹਿਆ ਹੋਇਆ ਹੈ। 95 ਅਧਿਆਪਕ, ਮੇਰੀਆਂ ਕੰਮ ਕਰਨ ਵਾਲੀਆਂ ਮਾਈਆਂ, ਮੇਰੇ ਡਰਾਈਵਰ ਭਾਈ ਵੀਰ, ਸਾਰੇ ਇੰਨਾ ਸੋਹਣਾ ਕੰਮ ਕਰਦੇ ਹੈ ਕਿ ਅੱਜ ਮੈਂ ਇਹਦੇ ਵਿੱਚ ਕੁਝ ਵੀ ਨਹੀਂ ਕੀਤਾ, ਅੱਜ ਕੌਰ ਸਿੰਘ ਨੇ ਵੀ ਕੁਝ ਨਹੀਂ ਕੀਤਾ, ਸਾਰਾ ਬੱਚਿਆਂ ਨੇ ਕੀਤਾ ਇਹ, ਜਾਂ ਸਾਰੇ ਸਟਾਫ ਨੇ, ਸਟਾਫ ਤੋਂ ਵੀ ਵੱਧ ਕੇ ਬੱਚਿਆਂ ਨੇ। ਪੂਰਾ ਪ੍ਰੋਗਰਾਮ ਬੱਚਿਆਂ ਦਾ, ਬੱਚਿਆਂ ਲਈ ਤੇ ਬੱਚਿਆਂ ਦੁਆਰਾ ਸੀ। ਸਾਰਾ ਕੁਝ ਇਹਨਾਂ ਨੇ ਆਪਣੇ ਆਪ ਕੀਤਾ ਹੈ, ਕਿਉਂਕਿ ਆਉਣ ਵਾਲਾ ਸਮਾਂ ਇਹਨਾਂ ਬੱਚਿਆਂ ਦਾ ਹੈ।
ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਬੱਚਿਆਂ ਨੂੰ ਇੰਨਾ ਤਰਾਸ਼ਿਆ ਜਾਵੇ, ਇਹਨਾਂ ਵਿੱਚ ਇੰਨਾ ਟੈਲੈਂਟ ਪੈਦਾ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੜੇ ਸੌਖੇ ਰਹਿਣ ਤੇ ਮਾਪਿਆਂ ਦਾ ਜਿਹੜਾ ਬੁਢਾਪਾ ਉਹ ਵੀ ਸੌਖਾ ਹੋਵੇ, ਕਿਉਂਕਿ ਜੇ ਸਾਡੀ ਔਲਾਦ ਕਾਮਯਾਬ ਹੈ ਤਾਂ ਸਾਡਾ ਬੁਢਾਪਾ ਬੜਾ ਸੌਖਾ ਨਿਕਲੂਗਾ। ਮੈਂ ਅਧਿਆਪਕ ਵੀ ਹਾਂ ਤੇ ਇੱਕ ਮਾਂ ਵੀ ਹਾਂ। ਮੈਂ ਇਸੇ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲਿਆ ਵੀ ਹੈ ਤੇ ਪੜ੍ਹਾਇਆ ਵੀ ਹੈ। ਸਾਰੀ ਸਕੂਲਿੰਗ ਮੇਰੇ ਦੋਨੋਂ ਬੱਚਿਆਂ ਦੀ ਇਸੇ ਸਕੂਲ ਵਿੱਚ ਹੋਈ ਹੈ ਤੇ ਅੱਜ ਉਹ ਬੜੇ ਕਾਮਯਾਬ ਇਨਸਾਨ ਬਣੇ ਨੇ, ਬੜੇ ਨੇਕ ਨੇ। ਅੱਜ ਸਾਨੂੰ ਉਹਨਾਂ ਦਾ ਕੋਈ ਫਿਕਰ ਨਹੀਂ, ਮੈਨੂੰ ਤੇ ਕੌਰ ਸਿੰਘ ਨੂੰ। ਉਹ ਆਪਣੇ ਪੈਰਾਂ ਤੇ ਖੁਦ ਖੜੇ ਆ, ਸਾਡੇ ਤੋਂ ਚਾਰ ਕਦਮ ਅੱਗੇ ਚੱਲ ਰਹੇ ਨੇ, ਬੜੀ ਕਮਾਈ ਕਰ ਰਹੇ ਨੇ, ਬੜੀ ਮਿਹਨਤ ਕਰ ਰਹੇ ਨੇ ਤੇ ਅਸੀਂ ਇੱਥੇ ਬੜੇ ਸ਼ਾਂਤ ਹੋ ਕੇ ਆਰਾਮ ਨਾਲ ਇਸ ਸੰਸਥਾ ਨੂੰ ਚਲਾ ਰਹੇ ਹਾਂ। ਤੇ ਜਿਹੜੇ ਸਾਡੇ ਕੋਲ ਬੱਚੇ ਆਉਂਦੇ ਆ, ਉਹ ਸਾਨੂੰ ਇੰਨਾ ਪਿਆਰ ਤੇ ਸਤਿਕਾਰ ਦਿੰਦੇ ਆ ਕਿ ਸਾਨੂੰ ਆਪਣੇ ਬੱਚੇ ਭੁੱਲ ਹੀ ਜਾਂਦੇ ਆ। ਅਸੀਂ ਉਹਨਾਂ ਨੂੰ ਮਹੀਨਾ ਮਹੀਨਾ ਫੋਨ ਹੀ ਨਹੀਂ ਕਰਦੇ, ਦੋਨੋਂ ਵਿਦੇਸ਼ ਵਿੱਚ ਰਹਿੰਦੇ ਆ ਤੇ ਸਾਨੂੰ ਐਂ ਲੱਗਦਾ ਹੈ ਵੀ ਇਹ ਬੱਚੇ ਸਾਡੇ ਆਪਣੇ ਆ। ਹੈ ਵੀ ਐਂ, ਮਤਲਬ ਬੱਚੇ ਇੰਨਾ ਪਿਆਰ ਸਤਿਕਾਰ ਦਿੰਦੇ ਆ, ਇੰਨਾ ਮਾਣ ਮਹਿਸੂਸ ਹੁੰਦਾ ਹੈ। ਮੈਨੂੰ ਪ੍ਰਾਊਡ ਮੈਂ ਮਹਿਸੂਸ ਕਰਦੀ ਹਾਂ ਕਿ ਘੱਟੋ ਘੱਟ 25 ਪਿੰਡਾਂ ਦੇ ਬੱਚੇ ਇੱਥੇ ਪੜ੍ਹਦੇ ਆ। ਸਾਰੇ ਮਾਪੇ, ਸਾਰੇ ਬੱਚਿਆਂ ਨੇ ਮੈਨੂੰ ਇੰਨਾ ਸਤਿਕਾਰ ਦਿੱਤਾ ਹੈ ਕਿ ਮੈਨੂੰ ਬੜਾ ਚੰਗਾ ਲੱਗ ਰਿਹਾ ਹੈ। ਪਹਿਲੀ ਗੱਲ ਤਾਂ ਦੇਖੋ, ਕੋਵਿਡ ਤੋਂ ਬਾਅਦ ਬਹੁਤ ਸਾਰੀਆਂ ਸੰਸਥਾਵਾਂ ਵਿੱਚ ਬੱਚੇ ਘਟੇ ਨੇ, ਪਰ ਸਾਡੇ ਹਰ ਸਾਲ ਵੱਧ ਰਹੇ ਨੇ, ਹਰ ਸਾਲ ਗਿਣਤੀ ਵੱਧ ਰਹੀ ਹੈ। ਤਾਂ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਤੁਸੀਂ ਕਿੱਡਾ ਵੱਡਾ ਵਿਸ਼ਵਾਸ ਸਾਡੇ ਤੇ ਕੀਤਾ ਹੋਇਆ ਹੈ ਤੇ ਕਿੱਡੀ ਗਿਣਤੀ ਵਿੱਚ ਸਾਨੂੰ ਬੱਚੇ ਦਿੱਤੇ ਹੋਏ ਹੈ। ਤੇ ਇਹਨਾਂ ਨੂੰ ਸੰਭਾਲਣਾ, ਇਹਨਾਂ ਦੇ ਵਿੱਚ ਸਕਿੱਲ ਪੈਦਾ ਕਰਨੀ, ਹਰ ਤਰ੍ਹਾਂ ਦੀ, ਹਰ ਕੁਆਲਿਟੀ ਐਜੂਕੇਸ਼ਨ ਇਹਨਾਂ ਨੂੰ ਦੇਣੀ, ਇਹ ਅਸੀਂ ਆਪਣਾ ਫਰਜ਼ ਸਮਝਦੇ ਹਾਂ। ਤੇ ਹੁਣ ਵਾਲੇ ਸਮੇਂ ਦੇ ਵਿੱਚ ਤਾਂ ਤੁਹਾਡਾ ਸਕੂਲ ਸੁੱਖ ਨਾਲ ਆਰਥਿਕ ਤੌਰ ਤੇ ਵੀ ਬੜਾ ਸਟਰੋਂਗ ਹੈ। ਕੋਈ ਵੀ ਫੈਸਲਾ ਆਪਾਂ ਲੈ ਸਕਦੇ ਹਾਂ। ਇਹਨਾਂ ਨੂੰ ਹਰ ਹਰ ਉਹ ਚੀਜ਼ ਪ੍ਰੋਵਾਈਡ ਕਰਾਵਾਂਗੇ ਆਉਣ ਵਾਲੇ ਸਮੇਂ ਵਿੱਚ, ਜੋ ਕਿ ਇੱਕ ਚੰਗੀ ਸੰਸਥਾ ਵਿੱਚ ਹੋਣੀ ਚਾਹੀਦੀ ਹੈ। ਤੇ ਨਾਲ ਹੀ ਫੀਸਾਂ ਵੀ ਬੜੀਆਂ ਘੱਟ ਰੱਖ ਕੇ, ਤਾਂ ਕਿ ਹਰ ਮਾਪਾ ਇੱਥੋਂ ਤੱਕ ਪਹੁੰਚ ਸਕੇ, ਆਪਣੇ ਬੱਚਿਆਂ ਨੂੰ ਪੜ੍ਹਾ ਸਕੇ। ਇਹੋ ਹੀ ਸਾਡੀ ਜ਼ਿੰਦਗੀ ਦਾ ਮੋਟੋ ਹੀ ਇਹ ਹੈ, ਕਿਉਂਕਿ 30 ਸਾਲ ਹੋ ਗਏ ਸਾਨੂੰ। ਅਸੀਂ ਚਾਹੁੰਦੇ ਹਾਂ ਕਿ ਅਸੀਂ ਮਰਦੇ ਦਮ ਤੱਕ ਇਹ ਸੰਸਥਾ ਨੂੰ ਆਪਣੇ ਆਪ ਨੂੰ ਸਮਰਪਿਤ ਕਰੀਏ ਤੇ ਤੁਹਾਡੇ ਬੱਚਿਆਂ ਨੂੰ ਇੰਨੇ ਲਾਇਕ ਬਣਾਈਏ ਕਿ ਉਹ ਸਾਡੇ ਨਾਲੋਂ ਵੀ, ਸਾਡੇ ਬੱਚਿਆਂ ਨਾਲੋਂ ਵੀ ਕਿਤੇ ਵੱਧ ਕੇ ਤਰੱਕੀਆਂ ਕਰਨ। Thank you, have a nice.
Thank you, Principal Ma'am, for your continuous guidance and for making our school a place of inspiration.